ਕਾਂਗਰਸੀ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਬੈਠਕ ਧਾਰੀਵਾਲ ਦੇ ਪੈਲਸ ਵਿੱਚ ਹੋਈ, ਜਿਸ ਵਿੱਚ ਉੱਘੇ ਕਾਂਗਰਸੀ ਆਗੂ ਸ਼ਾਮਲ ਸਨ। ਸਾਬਕਾ ਕੇਂਦਰੀ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਭਗਤ ਸਿੰਘ ਸੋਲੰਕੀ ਇਸ ਮੌਕੇ ਕਾਂਗਰਸੀ ਵਰਕਰਾਂ ਦਾ ਉਤਸ਼ਾਹ ਵਧਾਉਣ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਦਕਿ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਤੇ ਅੰਮ੍ਰਿਤਸਰ ਤੋਂ ਕਾਂਗਰਸੀ ਐਮਪੀ ਗੁਰਜੀਤ ਔਜਲਾ ਵੀ ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਔਜਲਾ ਨੇ ਦਾਅਵਾ ਕੀਤਾ ਹੈ ਕਿ ਕਾਂਗਰਸ ਨਵੇਂ ਸਿਰੋਂ ਕਾਇਮ ਹੋ ਰਹੀ ਹੈ। ਰਾਹੁਲ ਗਾਂਧੀ ਵੱਲੋਂ ਸ਼ੁਰੂ ਕੀਤੇ ਗਏ ਸੰਗਠਨ ਸਿਰਜਣ ਪ੍ਰੋਗਰਾਮ ਤਹਿਤ ਨਵੀਂ ਰੂਪਰੇਖਾ ਤਿਆਰ ਕੀਤੀ ਗਈ ਹੈ ਤੇ ਹੁਣ ਹਰ ਜ਼ਿਲ੍ਹੇ ਦੇ ਪ੍ਰਧਾਨ ਸਾਲ ਦੋ ਹਜ਼ਾਰ ਪੱਚੀ ਦੇ ਖਤਮ ਹੋਣ ਤੋਂ ਪਹਿਲਾਂ ਉਸ ਜ਼ਿਲ੍ਹੇ ਦੇ ਕਾਂਗਰਸੀ ਵਰਕਰਾਂ ਨਾਲ ਗੱਲਬਾਤ ਕਰਕੇ ਬਣਾਏ ਜਾਣਗੇ, ਨਾ ਕਿ ਦੋ ਚਾਰ ਲੀਡਰਾਂ ਦੀ ਮਰਜ਼ੀ ਨਾਲ ਹੁਣ ਜ਼ਿਲ੍ਹਾ ਪ੍ਰਧਾਨ ਨਹੀਂ ਬਣਨਗੇ।
ਅਸੀਂ ਗੁਰਦਾਸਪੁਰ ਦੇ ਕਾਦੀਆਂ ਹਲਕੇ ਦੇ ਬਲਾਕ ਧਾ- ਧਾਰੀਵਾਲ ਵਿਖੇ ਆਏ ਆ। ਜਿਹੜੇ ਬਲਾਕ ਸਾਡੇ ਕਾਂਗਰਸ ਦਾ ਆ, ਉਹ ਬਲਾਕ ਦੀ ਮੀਟਿੰਗ ਲਈ ਹੈ, ਜਿਹਦੇ ਚ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਅਬਜ਼ਰਵਰ ਭਰਤ ਸਿੰਘ ਸੋਲੰਕੀ ਜੀ, ਜਿਹੜੇ ਸੀਨੀਅਰ ਕਾਂਗਰਸਮੈਨ ਨੇ, ਉਹ ਉੱਥੇ ਅ, ਇੱਥੇ ਪਹੁੰਚੇ ਨੇ। ਉਹ ਸਾਬਕਾ ਵਜ਼ੀਰ ਵੀ ਰਹੇ ਨੇ ਕੇਂਦਰ ਦੇ ਔਰ ਦੋ ਵਾਰ ਗੁਜਰਾਤ ਦੇ ਪ੍ਰਧਾਨ ਵੀ ਰਹੇ ਨੇ ਗੁਜਰਾਤ ਗੁਜਰਾਤ ਪ੍ਰਦੇਸ਼ ਕਾਂਗਰਸ ਕਮੇਟੀ ਦੇ। ਔਰ ਉਹ ਇੱਥੇ ਸੰਗਠਨ ਸਿਰਜਣ ਪ੍ਰੋਗਰਾਮ ਜਿਹੜਾ ਸਾਡੇ ਮਾਨਯੋਗ ਅ, ਖੜਗੇ ਜੀ ਔਰ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ 'ਚ ਸ਼ੁਰੂ ਕੀਤਾ, ਨਵੀਂ ਕਾਂਗਰਸ ਦੀ ਰੂਪਰੇਖਾ ਤਿਆਰ ਕਰਨੀ ਹੈ। ਲੋਕਾਂ ਦਾ ਆਮ ਉਲਾਂਭਾ ਹੁੰਦਾ ਸੀ ਕਿ ਜਿਹੜੇ ਅ, ਜਿਹੜੇ ਵਰਕ ਅ, ਲ- ਪ੍ਰਧਾਨ ਬਣਦੇ ਨੇ, ਉਹ ਦੋ ਚਾਰ ਲੀਡਰ ਬਹਿ ਕੇ ਫੈਸਲਾ ਕਰ ਲੈਂਦੇ ਨੇ ਤੇ ਉਹ ਬਣਾ ਕੇ ਦਿੱਤੇ ਜਾਂਦੇ ਨੇ। ਉਹ ਚੀਜ਼ ਪੂਰੇ ਦੇਸ਼ 'ਚੋਂ ਹੀ ਇਹ ਚੀਜ਼ ਫੀਲਿੰਗ ਆ ਰਹੀ ਸੀ। ਸੋ ਸਾਡੀ ਜਿਹੜੀ ਕਾਂਗਰਸ ਦੀ committee, All India Congress Committee, ਉਹਨੇ ਫੈਸਲਾ ਕੀਤਾ ਕਿ ਇਸ ਦੋ ਹਜ਼ਾਰ ਪੱਚੀ ਤੱਕ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਆ, ਲੀਡਰ ਸਾਹਿਬਾਨ ਜਾ ਕੇ ਲੋਕਾਂ ਨਾਲ ਗੱਲ ਕਰਕੇ, ਕਾਮਨ ਪਬਲਿਕ ਨਾਲ ਗੱਲ ਕਰਕੇ, ਵਰਕਰ ਆਪਣੀ ਕੱਲੀ ਕੱਲੀ ਗੱਲ ਜਿਹੜੀ ਉਹਨਾਂ ਅੱਗੇ ਰੱਖ ਸਕਦੇ ਆ, ਉਹ ਪ੍ਰਧਾਨ ਜਿਹੜੇ ਆ ਉਦੋਂ ਅਸੀਂ ਬਣਾ ਕੇ ਅਹ, ਜਿਹੜੇ ਆ ਉਹ ਤੁਹਾਨੂੰ ਸਮਰਪਿਤ ਕੀਤੇ ਜਾਣਗੇ ਕਾਂਗਰਸ ਕਮੇਟੀਆਂ ਨੂੰ। ਸੋ ਉਹਦੀ ਜਿਹੜੀ ਅਹ, ਵ- ਜਿਹੜੀ ਅਹ, ਜਿਹੜੀ ਇੱਥੇ ਆ ਉਹ ਮੀਟਿੰਗ ਅੱਜ ਇੱਥੇ ਹੋਈ ਹੈ। ਮੈਂ ਬਤੌਰ ਪੀਸੀਸੀ ਅਬਜ਼ਰਵਰ ਇੱਥੇ ਆਇਆ। ਮੇਰੇ ਨਾਲ ਦੋ ਅਬਜ਼ਰਵਰ ਜਿਹੜੇ ਨੇ ਉਹ ਅਹ, ਜੋਗਿੰਦਰਪਾਲ ਢਿੰਗਰਾ ਜੀ ਔਰ ਅਮੈਨੂਅਲ ਜੀ ਵੀ ਆਏ ਨੇ। ਔਰ ਇਹ ਜਿਹੜਾ ਕਾਦੀਆਂ ਹਲਕਾ ਨੇ, ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਪ੍ਰਧਾਨ ਵੀ ਰਹੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਐਮਪੀ ਵੀ ਰਹੇ ਨੇ, ਉਹਨਾਂ ਦਾ ਇਹ ਹਲਕਾ ਹੈ ਔਰ ਉਹ ਵੀ ਇੱਥੇ ਮੌਜੂਦ ਨੇ।